ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਆ ਯੂਰੀਏ ਦੀ ਮਹੱਤਤਾ ਬਾਰੇ ਅਤੇ ਯੂਰੀਏ ਦੀ ਡੋਜ਼ ਬਾਰੇ ਅਤੇ ਕਿੰਨੇ ਦਿਨਾਂ ਦੇ ਵਿੱਚ ਯੂਰੀਆ ਦੇਣੀ ਚਾਹੀਦੀ ਆ ਕਣਕ ਨੂੰ, ਇਹਦੇ ਬਾਰੇ ਗੱਲ ਕਰਨੀ ਆ। ਆਹ ਆਪਣਾ ਖੇਤ ਆ ਜੀ ਜਿਹੜਾ HD 2733 ਦੀ ਵੈਰਾਈਟੀ ਆ। ਇਹਦੇ ਵਿੱਚ ਆਪਣੇ ਮੈਟਰੀ ਫਿਊਜ਼ਨ ਯਾਨੀ ਕਿ ਸਨਕੋਰ ਯੂਰੀਏ 'ਚ ਰਲਾ ਕੇ ਪਾਈ ਤੀ, ਉਹਦਾ ਵੀ ਰਿਜ਼ਲਟ ਦਿਖਾਵਾਂਗੇ ਆਪਾਂ ਤੁਹਾਨੂੰ। ਅਤੇ ਪਹਿਲਾਂ ਆਪਾਂ ਉਹੀ ਰਿਜ਼ਲਟ ਦਿਖਾ ਦਿੰਦੇ ਹਾਂ ਜੀ, ਬਾਅਦ 'ਚੋਂ ਯੂਰੀਏ ਦੀ ਗੱਲ ਕਰਾਂਗੇ। ਆਹ ਦੇਖ ਲਓ ਕਿਸਾਨ ਵੀਰੋ, ਜਿਹੜੇ ਆ ਪੱਤੇ ਮਚਾਏ ਪਏ ਨੇ ਨਾ ਜੀ, ਇਹ ਸਾਰੇ ਗੁੱਲੀ ਡੰਡੇ ਦੇ ਨੇ। ਬਹੁਤ ਜ਼ਿਆਦਾ ਗੁੱਲੀ ਡੰਡਾ ਸੀ, ਇੰਨਾ ਗੁੱਲੀ ਡੰਡਾ ਸੀ ਲੋਕ ਐਂ ਕਹਿੰਦੇ ਸੀ ਵੀ ਗੁੱਲੀ ਡੰਡੇ ਦੇ ਵਿੱਚ ਕਣਕ ਬੀਜੀ ਹੋਈ ਆ। ਅਤੇ ਆਹ ਦੇਖ ਲਓ ਸਾਰੇ ਇੱਧਰ ਪੱਤੇ ਮਚਾਏ ਪਏ ਨੇ। ਆਹ ਸਾਰੇ ਜਿਹੜੇ ਪੱਤੇ ਮਚਾਏ ਹੋਏ ਨੇ ਸਾਰੇ ਗੁੱਲੀ ਡੰਡੇ ਦੇ ਨੇ, ਇੰਨੇ ਹੀ ਗੁੱਲੀ ਡੰਡਾ ਖੜ੍ਹਾ ਤੀ। ਅਤੇ ਹੁਣ ਤੁਸੀਂ ਵਿੱਚ ਦੇਖ ਵੀ ਸਕਦੇ ਹੋ, ਆਹ ਦੇਖੋ ਸਿਆੜ ਖਾਲੀ ਕੀਤੇ ਪਏ ਨੇ। ਸਿਆੜ ਤਾਂ ਯਾਨੀ ਕਿ ਹੈ ਨਹੀਂ, ਰੋਟਾਵੇਟਰ ਨਾਲ ਕਣਕ ਬੀਜੀ ਹੋਈ ਆ, ਯਾਨੀ ਕਿ ਕਣਕ ਨੂੰ ਬਹੁਤ ਘੱਟ ਨੁਕਸਾਨ ਕੀਤਾ। ਆਹ ਦੇਖੋ ਜਿੱਥੇ ਜ਼ਿਆਦਾ ਪਰਾਲੀ ਆ, ਜ਼ਿਆਦਾ ਵਾਹਣ ਛੇਤੀ ਖੁਸ਼ਕ ਹੋ ਗਿਆ, ਉੱਥੇ ਗੁੱਲੀ ਡੰਡਾ ਬਿਲਕੁਲ ਵੀ ਨਹੀਂ ਛੱਡਿਆ ਹੈਗਾ। ਇਹਦੇ ਵਿੱਚ 40 ਗ੍ਰਾਮ ਵਿੱਘੇ ਦੀ ਮੈਟਰੀਬਿਊਜਨ ਯਾਨੀ ਕਿ ਸਨਕੋਰ ਯੂਰੀਏ ਦੇ ਨਾਲ ਰਲਾ ਕੇ 10 ਕਿਲੋ ਯੂਰੀਆ ਲਿਆ ਤੀ ਵਿੱਘੇ ਦਾ ਅਤੇ 40 ਗ੍ਰਾਮ ਮੈਟਰੀਬਿਊਜਨ ਲਈ ਤੀ, 70% ਆਉਂਦੀ ਹੈ ਜਿਹੜੀ ਇਹ ਸਨਕੋਰ ਸਾਲਟ, ਅਤੇ ਉਹ ਆਪਾਂ ਨੇ ਰਲਾ ਕੇ ਕੀਤਾ ਤੀ। ਅਤੇ ਕਣਕ ਦੇ ਪਾਣੀ ਲਾ ਕੇ 26 ਤਰੀਕ ਨੂੰ ਪਾਣੀ ਲਾਇਆ ਤੀ ਜੀ ਇਹਨੂੰ, 11ਵੇਂ ਮਹੀਨੇ ਦੀ 26 ਤਰੀਕ 2020 ਨੂੰ ਪਾਣੀ ਲਾਇਆ ਤੀ। ਅਤੇ ਘੱਟੋ ਘੱਟ 10 ਦਿਨਾਂ ਬਾਅਦ ਮੈਟਰੀਬਿਊਜਨ ਆਪਾਂ ਨੇ ਪਾਈ ਤੀ ਇਹ ਯੂਰੀਏ ਨਾਲ ਮਿਕਸ ਕਰਕੇ, ਜਦੋਂ ਵਧੀਆ ਪੈਰ ਟਿਕਣ ਲੱਗ ਗਿਆ ਤੀ ਉਦੋਂ ਪਾਈ ਤੀ ਜੀ। ਇਹ ਬਹੁਤ ਵਧੀਆ ਰਿਜ਼ਲਟ ਦਿੱਤਾ। ਅਤੇ ਹੁਣ ਆਪਾਂ ਮੇਨ ਟੋਪਿਕ ਆਪਣਾ ਜਿਹੜਾ ਯੂਰੀਏ ਦਾ, ਯੂਰੀਏ ਦੀ ਗੱਲ ਕਰਦੇ ਹਾਂ ਜੀ। ਯੂਰੀਆ ਕਦੋਂ ਪਾਉਣਾ ਚਾਹੀਦਾ, ਕਿੰਨੀ ਪਾਉਣਾ ਚਾਹੀਦੀ ਹੈ ਮਾਤਰਾ। ਦੇਖੋ ਕਣਕ ਦੀ ਜਿਹੜੀ ਯੂਰੀਏ ਦੀ ਡਿਮਾਂਡ ਹੁੰਦੀ ਆ, ਇਹ ਕੋਈ ਪੱਕਾ ਫਾਰਮੂਲਾ ਨਹੀਂ ਹੁੰਦਾ ਹੈਗਾ। ਜਿਹੜੇ ਖੇਤੀਬਾੜੀ ਯੂਨੀਵਰਸਿਟੀਆਂ ਕਹੀ ਜਾਂਦੀਆਂ ਹੁੰਦੀਆਂ ਨੇ ਵੀ ਐਂ ਯੂਰੀਆ ਪਾਓ, ਐਂ ਪਾਓ, ਇਹ ਕੋਈ ਪੱਕਾ ਫਾਰਮੂਲਾ ਨਹੀਂ ਹੁੰਦਾ ਯੂਰੀਏ ਦਾ। ਆਪਾਂ ਯੂਰੀਆ ਆਪਣੀ ਖੇਤ ਦੀ ਲੋੜ ਅਨੁਸਾਰ ਪਾਉਣਾ। ਹੁਣ ਆਹ ਖੇਤ ਆ ਜੀ, ਦੇਖੋ ਸਾਰਾ ਤੁਹਾਨੂੰ ਦਿਖ ਰਿਹਾ ਹੋਊਗਾ, ਵਿੱਚੋਂ ਪੀਲਕ ਵੀ ਮਾਰਦਾ, ਹੋਰ ਵੀ ਕਰਦਾ। ਇੱਥੇ ਹੁਣ ਯੂਰੀਆ ਆਪਾਂ ਯੂਨੀਵਰਸਿਟੀ ਦੇ ਅਕੋਰਡਿੰਗ ਪਾਵਾਂਗੇ, ਫਿਰ ਤਾਂ ਖੇਤ ਖਰਾਬ ਹੀ ਬਹੁਤ ਹੋ ਜਾਊਗਾ, ਕਿਉਂਕਿ ਇੱਥੇ ਪਹਿਲਾਂ ਅਸੀਂ ਨੇ ਪਾਣੀ ਲਗਾਤਾ ਤੀ। ਫਿਰ ਆਪਣੇ ਆਹ ਜਿਹੜੀ ਸਾਹਮਣੇ ਕਣਕ ਦਿਖਦੀ ਆ ਤੁਹਾਨੂੰ, ਉਹ ਮੋਟਰ ਦਿਖਦੀ ਆ ਨਾ, ਉਹ ਕੋਠਾ ਜਿਹਾ, ਉਹ ਗਵਾਂਢੀ ਹੈ। ਗਵਾਂਢੀ ਨੇ ਪਾਣੀ ਤੋੜਤਾ ਤੀ ਆਪਣਾ, ਹਫ਼ਤੇ ਕੁ ਬਾਅਦ ਫੇਰ ਤੋੜਤਾ ਤੀ ਪਾਣੀ, ਫਿਰ ਡਬਲ ਦੁਬਾਰੇ ਭਰਿਆ ਹੋਇਆ ਜੀ। ਅਤੇ ਇਸ ਕਣਕ ਨੂੰ ਆਪਾਂ ਨੇ ਯੂਰੀਆ ਪਹਿਲਾਂ ਕੋਈ ਨਹੀਂ ਲਾਇਆ, ਇਸ ਕਰਕੇ ਹੁਣ ਆਪਾਂ ਬਾਅਦ 'ਚ ਯੂਰੀਆ ਲਾਉਣੇ ਹੁੰਦੇ ਹਾਂ। ਅਸੀਂ ਪਾਣੀ ਤੋਂ ਬਾਅਦ ਹੀ ਯੂਰੀਆ ਲਾਉਣੇ ਆ, ਪਹਿਲਾਂ ਕੋਈ ਯੂਰੀਆ ਨਹੀਂ ਲਾਉਂਦੇ ਹੈਗੇ, ਬਾਅਦ ਲਾਉਣੇ ਹੁੰਦੇ ਹਾਂ। ਅਤੇ ਯੂਰੀਆ ਤੁਸੀਂ ਐਂ ਲਾ ਕੇ ਹਿਸਾਬ ਲਾ ਲਓ ਵੀ 1.5 ਥੈਲਾ ਕਿੱਲੇ ਦੇ ਹਿਸਾਬ ਨਾਲ ਪਹਿਲਾਂ ਲਾਤਾ, ਫਿਰ ਦੁਬਾਰੇ ਲਾਤਾ, ਦੋ ਇਹਨੂੰ ਯੂਰੀਏ ਲਾਤੇ ਅਤੇ ਤੀਜਾ ਵੀ ਲੱਗ ਸਕਦਾ। ਅਤੇ ਯੂਨੀਵਰਸਿਟੀਆਂ ਕਹਿੰਦੀਆਂ ਨੇ 90 ਕਿਲੋ ਯੂਰੀਆ ਵਰਤੋ, 110 ਕਿਲੋ ਵਰਤੋ, ਇਹ ਕੋਈ ਡੋਜ਼ ਨਹੀਂ ਹੈਗੀ ਜੀ। ਅਤੇ 140 ਕਿਲੋ ਵੀ ਵਰਤਿਆ ਜਾ ਸਕਦਾ, 50 ਵੀ ਵਰਤਿਆ ਜਾ ਸਕਦਾ ਅਤੇ 70 ਕਿਲੋ ਨਾਲ ਵੀ ਸਰ ਸਕਦਾ। ਇਹ ਖੇਤ ਦੀ ਲੋੜ ਦੇ ਮੁਤਾਬਕ ਹੈ ਵੀ ਕਿੱਥੇ ਕੀ ਕਰਨਾ ਪੈ ਜਾਵੇ, ਕੋਈ ਪਤਾ ਨਹੀਂ ਹੈਗਾ।
ਤੇ ਆਪਾਂ ਕੋਈ ਪੱਕਾ ਫਾਰਮੂਲਾ ਵੀ ਨਹੀਂ ਨਿਸ਼ਚਿਤ ਕਰਨਾ ਵੀ ਐਂ ਕਰਨਾ ਤੇ ਜਾਂ ਵਾਹ ਕਰਨਾ। ਤੇ ਯੂਰੀਆ ਆਪਾਂ ਕਿੰਨੇ ਦਿਨਾਂ 'ਚ ਪੂਰਾ ਕਰਨਾ, ਇਹ ਆਪਾਂ ਗੱਲ ਕਲੀਅਰ ਕਰਾਂਗੇ। ਮੋਟਾ ਫਾਰਮੂਲਾ ਦੱਸਦੇ ਹਾਂ ਤੁਹਾਨੂੰ। ਯੂਰੀਆ ਤੁਸੀਂ ਐਂ ਲਾ ਲਓ ਹਿਸਾਬ, ਚਾਹੇ ਕਣਕ ਅਗੇਤੀ ਬੀਜੀ ਹੈ ਚਾਹੇ ਪਛੇਤੀ ਬੀਜੀ ਆ, ਜਿਹੜੀ ਕਣਕ ਅਗੇਤੀ ਬੀਜੀ ਆ ਉਹ ਵੱਧ ਦਿਨ ਲੈ ਕੇ ਪੱਕੂਗੀ, ਜਿਹੜੀ ਪਛੇਤੀ ਬੀਜੀ ਆ ਉਹ ਘੱਟ ਦਿਨ ਲੈ ਕੇ ਪੱਕੂਗੀ। ਇਹ ਕਣਕ ਨੇ ਆਪਦਾ ਆਪ ਐਡਜਸਟਮੈਂਟ ਕਰਨੀ ਹੁੰਦੀ ਆ ਦਿਨਾਂ ਦੀ, ਟੈਂਪਰੇਚਰ ਦੀ। ਤੇ ਆਪਾਂ ਨੇ ਜਿਹੜੀ ਯੂਰੀਏ ਦੀ ਲਾਸਟ ਕਿਸ਼ਤ ਦੇਣੀ ਆ, ਤੁਸੀਂ ਐਂ ਸਮਝ ਲਓ ਵੀ 13 ਜਨਵਰੀ ਨੂੰ ਲਾਸਟ ਦੇਣੀ ਆ, ਲੋਹੜੀ ਨੂੰ। ਵੀ ਲੋਹੜੀ ਤੋਂ ਬਾਅਦ ਆਪਾਂ ਨੇ ਯੂਰੀਆ ਬਿਲਕੁਲ ਵੀ ਨਹੀਂ ਪਾਉਣਾ ਖੇਤ ਦੇ ਵਿੱਚ। ਬਸ ਲੋਹੜੀ ਲਾਸਟ ਹੀ ਆ, ਜਮੀ ਹੱਦ ਹੀ ਆ ਬਸ ਐਂਡ। ਐਂ ਹਿਸਾਬ ਲਾ ਲਓ ਵੀ ਲੋਹੜੀ ਤੱਕ ਲਿਜਾ ਸਕਦੇ ਹੋ, ਜਿਹੜੇ ਸਾਡੇ ਤਜਰਬੇ ਨੇ। ਕੋਈ ਇਹ ਯੂਨੀਵਰਸਿਟੀ ਦੀ ਰਿਪੋਰਟ ਨਹੀਂ ਹੈਗੀ, ਕੋਈ ਹੋਰ ਨਹੀਂ ਹੈਗੀ। ਇਹਦਾ ਸਾਡੇ ਅਸੀਂ ਨੇ ਇੱਕ ਖੇਤਾਂ ਦੇ ਵਿੱਚ ਤਜਰਬੇ ਕਰਕੇ ਦੇਖੇ ਹੋਏ ਨੇ, ਉਹ ਤੁਹਾਨੂੰ ਦੱਸ ਰਿਹਾ ਵੀ ਲੋਹੜੀ ਵਾਲੇ ਦਿਨ ਤੁਸੀਂ ਐਂ ਲਾ ਲਓ ਵੀ ਜਮੀ ਲਾਸਟ ਦਿਨ ਆ, ਵੀ ਇਦੂੰ ਤਾਂ ਬਾਅਦ ਇੱਕ ਦਾਣਾ ਵੀ ਯੂਰੀਆ ਦਾ ਆਪਾਂ ਨਹੀਂ ਪਾਉਣਾ ਨਹੀਂ, ਤੇ ਨਾ ਲੋਹੜੀ ਤੋਂ ਅਗਲੇ ਦਿਨ ਪਾਉਣਾ। ਬਸ ਲੋਹੜੀ ਵਾਲਾ ਦਿਨ ਲਾਸਟ ਹੁੰਦਾ ਵੀ 13 ਤਰੀਕ ਆ ਜਿਹੜੀ, 10 ਤੋਂ 13 ਤਰੀਕ ਜਨਵਰੀ, 10 ਜਨਵਰੀ ਤੋਂ ਲੈ ਕੇ 13 ਜਨਵਰੀ ਦੇ ਵਿੱਚ ਵਿੱਚ ਯੂਰੀਏ ਦੀ ਲਾਸਟ ਕਿਸ਼ਤ ਜਿੰਨੀ ਵੀ ਦੇਣੀ ਆ ਤੁਸੀਂ ਨੇ, ਵੱਧ ਦੇਣੀ ਆ ਘੱਟ ਦੇਣੀ ਆ, ਉਹ ਦੇ ਸਕਦੇ ਹੋ। ਤੇ ਉਹਦੇ ਨਾਲ ਫਾਇਦੇ ਕੀ ਹੁੰਦੇ ਨੇ ਉਹ ਤੁਹਾਨੂੰ ਦੱਸ ਦਿੰਦੇ ਆ। ਇੱਕ ਤਾਂ ਕਣਕ ਦੇ ਵਿੱਚ ਲਹਿਰਾਪਣ ਘੱਟ ਜਾਂਦਾ ਥੋੜ੍ਹਾ ਜਿਹਾ, ਘਟਣ ਨਾਲ ਤੇਲਾ ਬਹੁਤ ਘੱਟ ਆਉਂਦਾ, ਪੀਲੀ ਕੁੰਗੀ ਦੀ ਬਿਮਾਰੀ ਬਹੁਤ ਘੱਟ ਆਉਂਦੀ ਆ। ਤੇ ਦੂਜੇ ਨੰਬਰ 'ਤੇ ਕਣਕ ਦੇ ਲਹਿਰਾਪਣ ਘੱਟ ਹੋਣ ਕਰਕੇ ਕਣਕ ਉੱਤੇ ਵਜਨ ਆਪਦਾ ਘੱਟ ਬਣਾਉਂਦੀ ਹੈ। ਤੇ ਜਾਣੀ ਕਿ ਜਿਹੜਾ ਆਪਣਾ ਤਣਾ ਹੁੰਦਾ, ਤਣੇ ਦੇ ਉੱਤੇ ਪੱਤਿਆਂ ਦਾ ਭਾਰ ਹੁੰਦਾ, ਪੱਤਿਆਂ ਦਾ ਭਾਰ ਘੱਟ ਬਣਦਾ। ਜਦੋਂ ਪੱਤਿਆਂ ਦਾ ਭਾਰ ਘੱਟ ਜਾਂਦਾ ਤਣੇ ਦੇ ਉੱਤੇ, ਤਣਾ ਡਿੱਗਦਾ ਘੱਟ ਹੈ। ਤੇ ਆਪਾਂ ਨੂੰ ਫਿਰ ਕਿਸਾਨ ਵੀਰ ਕਹਿੰਦੇ ਨੇ ਜਦੋਂ ਤਣਾ ਭਾਰ ਘੱਟ ਬਣਾਊਗਾ, ਐਂ ਬਣਾਊਗਾ, ਬੱਲੀ ਕਮਜ਼ੋਰ ਰਹੂਗੀ। ਉਹ ਬੱਲੀ ਨਹੀਂ ਕਮਜ਼ੋਰ ਰਹਿੰਦੀ ਹੁੰਦੀ ਜੀ। ਜਦੋਂ ਭਗੋਲਾ ਹੁੰਦਾ ਨਾ, ਭਗੋਲੇ ਦੇ ਉੱਤੇ ਆਪਾਂ ਨੂੰ ਫਿਰ ਯੂਰੀਏ ਦੀ ਸਪਰੇਅ ਕਰਨੀ ਪੈਂਦੀ ਹੁੰਦੀ ਆ। 3 ਕਿਲੋ ਯੂਰੀਆ ਲੈ ਕੇ 150 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਆਪਾਂ ਨੇ ਸਪਰੇਅ ਕਰਨੀ ਹੁੰਦੀ ਆ, 150 ਤੋਂ 200 ਲੀਟਰ ਪਾਣੀ ਦੇ ਵਿੱਚ ਏਕੜ ਦੀ, ਪਰ ਏਕੜ ਦੀ। ਤੇ ਉਹ ਸਪਰੇਅ ਕਰਨੀ ਤੇ ਨਹੀਂ 13-045, 13-045 ਪਾਇਆ ਜਾਵੇ ਬਾਹਲਾ ਬੈਸਟ ਆ। ਨਹੀਂ ਜੇ ਨਹੀਂ ਪਾਉਣਾ ਚਾਹੁੰਦੇ ਕਿਸਾਨ ਵੀਰ ਤਾਂ ਆਪਾਂ ਯੂਰੀਏ ਦੀ ਸਪਰੇਅ ਕਰ ਸਕਦੇ ਹਾਂ। ਜਿਹੜਾ 46% ਵਾਲਾ ਯੂਰੀਆ ਆਪਣੇ ਕੋਲੇ ਥੈਲਿਆਂ ਦੇ ਵਿੱਚ ਆਉਂਦਾ, ਉਹ ਸਪਰੇਅ ਕਰ ਸਕਦੇ ਹੁੰਦੇ ਆ। ਤੇ ਯੂਰੀਏ ਦੀ ਇੰਪੋਰਟੈਂਸ ਬਹੁਤ ਹੈ ਜੀ। ਇਹਨੇ ਪ੍ਰਕਾਸ਼ ਸੰਸਲੇਸ਼ਣ ਦੇ ਦੁਆਰਾ, ਸੂਰਜ ਤੋਂ ਜਾਣੀ ਕਿ ਪ੍ਰਕਾਸ਼ ਸੰਸਲੇਸ਼ਣ ਦੇ ਦੁਆਰਾ ਪੌਦਾ ਆਪਣਾ ਭੋਜਨ ਬਣਾਉਂਦਾ। ਤੇ ਆਹ ਜਿਹੜੀ ਆਪਾਂ ਕਹਿੰਦੇ ਹਾਂ ਪੀਲਕ ਮਾਰਦੀ ਆ, ਕਾਲਸ ਤੇ ਹੋ ਗਿਆ, ਉਹੀ ਭੋਜਨ ਬਣਾਉਣ ਕਰਕੇ ਸਾਰੀਆਂ ਕਿਰਿਆਵਾਂ ਹੁੰਦੀਆਂ ਨੇ। ਇਹ ਇਹਦੀ ਮਹੱਤਤਾ ਆ ਗਈ ਜੀ ਯੂਰੀਏ ਦੀ। ਯੂਰੀਆ ਕਿੰਨੇ ਦਿਨ ਤੱਕ ਪਾਉਣਾ ਚਾਹੀਦਾ, ਉਹ ਵੀ ਤੁਹਾਨੂੰ ਫਾਰਮੂਲਾ ਦੱਸਤਾ ਜੀ। ਯੂਰੀਏ ਦੀ ਡੋਜ਼ ਕੀ ਆ, ਉਹ ਵੀ ਤੁਹਾਨੂੰ ਦੱਸਤੀ ਜੀ, ਵੀ ਖੇਤ ਦੇ ਹਿਸਾਬ ਨਾਲ ਆ, ਕਿਹੜਾ ਖੇਤ ਜ਼ਿਆਦਾ ਉਹ ਹੋ ਗਿਆ। ਵੀ ਇੱਕ ਹੋਰ ਤਜਰਬਾ ਹੈਗਾ, ਜਿਹੜਾ ਆਪਾਂ ਫਸਟ ਯੂਰੀਆ ਲਾਉਣੇ ਆ ਨਾ, ਪਾਣੀ ਤੋਂ ਮੂਹਰੇ ਯੂਰੀਆ ਨਾ ਲਾਇਆ ਜਾਵੇ, ਬਹੁਤ ਵਧੀਆ ਗੱਲ ਆ। ਪਾਣੀ ਦੇ ਉੱਪਰ ਯੂਰੀਆ ਲੱਗੇ।
ਪਾਣੀ ਦੇ ਉੱਪਰ ਜਿਹੜਾ ਵੀ ਯੂਰੀਆ ਲੱਗੂਗਾ, ਉਹਨੂੰ ਭਰ ਕੇ ਲਾਓ ਯੂਰੀਏ ਨੂੰ, ਯਾਨੀ ਕਿ ਡੇਢ ਥੈਲਾ ਕਿੱਲੇ ਦੇ ਹਿਸਾਬ ਨਾਲ ਲਾ ਦਿਓ, ਡੇਢ ਤੋਂ ਥੋੜ੍ਹਾ ਜਿਹਾ ਘਟਾ ਲਓ, ਸਵਾ ਥੈਲਾ ਕਿੱਲੇ ਦਾ। ਕਿੱਲੇ ਦਾ ਮਤਲਬ ਮੇਰਾ ਯਾਨੀ ਕਿ ਏਕੜ ਤੋਂ ਹਿਸਾਬ ਆ, ਵੈਸੇ ਤਾਂ ਕਿੱਲਾ 6.25 ਵਿੱਘਿਆਂ ਦਾ ਹੁੰਦਾ, ਸਾਡੇ ਏਰੀਆ 'ਚ ਚੱਲਦਾ ਵਿੱਘਿਆਂ ਵਾਲੇ ਹਿਸਾਬ ਦੇ ਵਿੱਚ ਕਿੱਲੇ ਚੱਲਦੇ ਨੇ। ਜਿਹੜੇ ਏਕੜਾਂ ਵਾਲੇ ਹਿਸਾਬ ਨੇ, ਉੱਥੇ ਕਨਾਲਾਂ ਕਨੂਲਾਂ ਚੱਲਦੀਆਂ ਨੇ, ਜਿਹੜੀਆਂ ਮਰਲੇ ਕਨਾਲਾਂ ਨਹੀਂ ਹੁੰਦੇ ਨੇ, ਉਹ ਪ੍ਰਣਾਲੀਆਂ ਸਾਨੂੰ ਨਹੀਂ ਪਤਾ। ਤੁਸੀਂ ਏਕੜ ਦੇ ਹਿਸਾਬ ਨਾਲ ਲਾ ਲਓ ਵੀ ਸਵਾ ਥੈਲਾ ਜਾਂ ਡੇਢ ਥੈਲਾ ਲਾਓ ਪਹਿਲਾ ਯੂਰੀਆ, ਪਾਣੀ ਤੋਂ ਬਾਅਦ ਲਾਓ, ਹਫ਼ਤੇ ਬਾਅਦ ਲਾ ਲਓ, 10 ਦਿਨਾਂ ਬਾਅਦ ਲਾ ਲਓ। ਜੇ ਕਿਸੇ ਵੀਰ ਦੀ ਭਾਰੀ ਮਿੱਟੀ ਹੈ ਜ਼ਿਆਦੇ, ਵੀ 10 ਦਿਨਾਂ ਬਾਅਦ ਜ਼ਮੀਨ ਦੇ ਵਿੱਚ ਨਹੀਂ ਵੜਿਆ ਜਾਂਦਾ, ਤਾਂ ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਪੈਰ ਦਬਦਾ ਹੋਊਗਾ ਉਹਦੇ 'ਚ ਲਾਓ, ਪਰ ਉਹ ਕੰਮ ਪਹਿਲਾਂ ਪਾਣੀ ਤੋਂ ਪਹਿਲਾਂ ਯੂਰੀਆ ਲਾਉਣ ਨਾਲੋਂ ਬਾਅਦ ਲਾਇਆ ਹੋਇਆ ਬਹੁਤ ਵਧੀਆ ਕੰਮ ਕਰਦਾ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਹੋਰ ਕਿਸੇ ਵੀਰ ਦਾ ਕੋਈ ਵੀ ਸਵਾਲ ਹੋਵੇ ਤਾਂ ਦੱਸਿਆ ਜਾਵੇ ਜੀ। ਧੰਨਵਾਦ ਜੀ।